ਬਾਬਾ ਜੀ, ਚਾਹ ਛਕ ਕੇ ਜੀ, ਵਾਹਿਗੁਰੂ ਜੀ, ਚਾਹ ਛਕ ਕੇ। ਬਾਬਾ ਜੀ, ਚਾਹ ਛਕ ਕੇ ਜੀ, ਵਾਹਿਗੁਰੂ ਜੀ, ਚਾਹ ਛਕ ਕੇ।
ਉੱਚੀ ਉੱਚੀ ਆਵਾਜ਼ ਪੜ੍ਹ ਕੇ ਭਗਉਤੀ ਵਾਲੀ, ਉਹ ਪੰਥ ਤੇ ਅਕਾਲ ਗੱਜੇ, ਉਹ ਝਟਕੇ ਲਗਾਏ ਹੈ, ਉਹ ਸੱਚ ਸਿੰਘ ਬੈਠ ਕੇ ਲਗਾਏ ਕਰੇ, ਉਹ ਦੇਖ ਚੜਨ ਕੇ ਉਹ ਨਾਗਰੀ ਉਠਾਏ ਹੈ, ਉਹ ਆਵੇ ਜਦੋਂ ਖਾਲਸਾ ਜੀ ਖੇਡ ਕੇ ਮਹੱਲਿਆਂ ਤੋਂ ਅੰਤ ਵਿੱਚ ਮਹਾਂਪੁਰਸ਼।
ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਚਾਹ ਪਕੌੜਿਆਂ ਦਾ ਤੇ ਰਸ ਦਾ ਲੰਗਰ ਲਗਾਇਆ ਗਿਆ। ਸਾਡੇ ਨਾਲ ਸਮੂਹ ਪ੍ਰਬੰਧਕ ਕਮੇਟੀ ਮੈਂਬਰ ਅੱਜ ਦੇ ਇਸ ਲੰਗਰ ਬਾਰੇ ਜਾਣਕਾਰੀ ਦੇਣਗੇ। ਹਾਂਜੀ।
ਪੂਰੇ ਪਿੰਡ ਦੇ ਸਹਿਯੋਗ ਵੱਲੋਂ ਇਹ ਲੰਗਰ ਜਿਹੜਾ ਲਾਇਆ ਜਾ ਰਿਹਾ ਜੀ, ਕਿਉਂਕਿ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਕਿਉਂਕਿ ਹਰ ਸਾਲ ਹੀ ਲੱਗਦਾ ਜੀ ਇਹ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਹਦੇ ਬਾਰੇ?
ਨੌਜਵਾਨ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਵੱਧ ਤੋਂ ਵੱਧ ਅੱਗੇ ਆਓ ਜੀ, ਇਹ ਸੇਵਾ 'ਚ ਹਿੱਸਾ ਪਾਓ। ਧੰਨਵਾਦ ਜੀ।
ਹਾਂਜੀ, ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਲੇਮਪੁਰ ਕੰਨੀਓਂ ਲੰਗਰ ਲਗਾਇਆ ਗਿਆ ਹੈ ਤੇ ਪਿੰਡ ਗੌਂਸਪੁਰ ਕੰਨੀਓਂ ਬੱਚੇ ਗੱਤਕਾ ਸਿੱਖਦੇ ਆ, ਉਹਨਾਂ ਬੱਚਿਆਂ ਨੇ ਇਹ ਉਪਰਾਲਾ ਕੀਤਾ ਹੈ ਛੋਟੇ ਸਾਹਿਬਜ਼ਾਦੇ ਬਾਬਾ ਜੀ ਜੋਰਾਵਰ ਜੁਝਾਰ ਸਿੰਘ ਫਤਿਹ ਸਿੰਘ, ਉਹਨਾਂ ਦੀ ਯਾਦਗਾਰੀ 'ਚ। ਤੇ ਇਹ ਉਪਰਾਲਾ ਅਸੀਂ ਗੱਤਕਾ ਵੀ ਸਟਾਰਟ ਕੀਤਾ ਵਾ ਵੀ ਬੱਚੇ ਸਿੱਖਣਗੇ, ਨਸ਼ਿਆਂ ਤੋਂ ਬਚਣਗੇ, ਬਚ ਕੇ ਤੇ ਇਸ ਪਾਸੇ ਲਾਇਆ ਅਸੀਂ ਵੀ ਗੱਤਕਾ ਵਾਲੇ ਬੱਚੇ ਸਿੱਖਣ ਤੇ ਨਸ਼ੇ ਤੋਂ ਬਚਣਗੇ ਜੀ। ਤੇ ਉਪਰਾਲਾ ਇਹ ਸਲੇਮਪੁਰ ਦੇ ਵਿੱਚ ਗੌਂਸਪੁਰ ਕੰਨੀਓਂ ਲਗਾਇਆ ਗਿਆ ਹੈ। ਤੇ ਬਾਕੀ ਸਾਡਾ ਸਲੇਮਪੁਰ, ਗੌਂਸਪੁਰ ਕੰਨੀਓਂ ਹੋਰ ਵੀ ਲੰਗਰ ਚੱਲਦਾ ਪਿਆ ਲਾਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਇਹ ਸਨ ਪ੍ਰਬੰਧਕ ਕਮੇਟੀ ਮੈਂਬਰ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਲੰਗਰ ਬਾਰੇ। ਉਹ ਦੇ ਲਓ। ਫੋਟੋ ਹੀ ਨਾ ਕਰ ਜਾ। ਪਿੱਛੇ ਨੂੰ ਜਾ।
ਬਾਬਾ ਜੀ, ਚਾਹ ਛਕ ਕੇ ਜੀ, ਵਾਹਿਗੁਰੂ ਜੀ, ਚਾਹ ਛਕ ਕੇ। ਬਾਬਾ ਜੀ, ਚਾਹ ਛਕ ਕੇ ਜੀ, ਵਾਹਿਗੁਰੂ ਜੀ, ਚਾਹ ਛਕ ਕੇ।